ਪਿੰਡ ਮੁਸ਼ਕਾਬਾਦ ਚ ਲੱਗ ਰਹੀ ਫੈਕਟਰੀ ਦੇ ਵਿਰੋਧ ਵਿੱਚ ਕੱਢਿਆ ਪੈਦਲ ਰੋਸ ਮਾਰਚ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਸੈਕਟਰੀ ਦੇ ਵਿਰੋਧ ਦੇ ਵਿੱਚ ਪਿੰਡ ਮੁਸ਼ਕਾਬਾਦ ਅਤੇ ਨਾਲ ਲੱਗਦੇ ਕਈ ਪਿੰਡਾਂ ਦੇ ਸੈਂਕੜੇ ਲੋਕਾਂ ਅਤੇ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਟਰੈਕਟਰ ਟਰਾਲੀਆਂ ਗੱਡੀਆਂ ਅਤੇ ਪੈਦਲ ਸਮਰਾਲਾ ਬਾਜ਼ਾਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਿਸ ਵਿੱਚ ਸੈਂਕੜੇ ਔਰਤਾਂ ਵੀ ਸ਼ਾਮਿਲ ਹੋਈਆਂ ਇਹ ਰੋਸ ਪ੍ਰਦਰਸ਼ਨ ਕਈ ਪਿੰਡਾਂ ਤੋਂ ਹੁੰਦਾ ਹੋਇਆ ਸਮਰਾਲਾ ਸ਼ਹਿਰ ਦੇ ਰਸਤੇ ਤੋਂ ਦੇ ਬਾਜ਼ਾਰ ਵਿੱਚੋਂ ਨਿਕਲਦਾ ਹੋਇਆ एसडीएम समराला दफ्तर ਵਿਖੇ ਜਾ ਕੇ ਸਮਾਪਤ ਹੋਇਆ ਜਿੱਥੇ ਪ੍ਰਦਰਸ਼ਨਕਾਰੀਆਂ ਵੱਲੋਂ ਐਸਡੀਐਮ ਸਮਰਾਲਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸਰਪੰਚ ਮੁਸ਼ਕਾਬਾਦ ਮਾਲਵਿੰਦਰ ਸਿੰਘ ਲਵਲੀ ਦਾ ਕਹਿਣਾ ਸੀ ਕਿ ਅਸੀਂ 2 ਸਾਲ ਤੋਂ ਪਿੰਡ ਦੇ ਵਿੱਚ ਲੱਗ ਰਹੀ ਬਾਇਓ ਗੈਸ ਫੈਕਟਰੀ ਦਾ ਵਿਰੋਧ ਕਰ ਰਹੇ ਹਾਂ ਪਰ ਪ੍ਰਸ਼ਾਸਨ ਅਤੇ ਸਰਕਾਰ ਸਾਡੀ ਕੋਈ ਸੁਣ ਨਹੀਂ ਰਹੀ ਹੈ ਜਿਸ ਕਾਰਨ ਅਸੀਂ ਕੁਝ ਦਿਨ ਪਹਿਲਾਂ ਆਪਣੇ ਪਿੰਡ ਦੇ ਵਿੱਚ ਲੱਗ ਰਹੀ ਫੈਕਟਰੀ ਦੇ ਸਾਹਮਣੇ ਪੱਕਾ ਧਰਨਾ ਲਗਾਇਆ ਹੋਇਆ ਹੈ ਅਤੇ ਅੱਜ ਅਸੀਂ ਬਾਇਓ ਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਸਮਰਾਲਾ ਸ਼ਹਿਰ ਦੇ ਵਿੱਚ ਵੱਡਾ ਇਕੱਠ ਲੋਕਾਂ ਦਾ ਨਾਲ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ ਅਤੇ ਬਾਇਓ ਗੈਸ ਫੈਕਟਰੀ ਨਾ ਲੱਗ ਸਕੇ ਸਮਰਾਲਾ ਤੋਂ ਕਰਿਸ਼ਨ ਲਾਲ ਚਾਂਦਨਾ ਦੀ ਰਿਪੋਰਟ ਜਰਨਲ ਪਰਮਜੀਤ ਦੁਆਰਾ ਅੱਜ ਮੰਗ ਪੱਤਰ ਦੇਣ ਆਏ ਹੋ ਸਮਰਾਲੇ ਕੀ ਕਹਿਣਾ ਚਾਹੋਗੇ ਇਹ ਮੰਗ ਪੱਤਰ ਸੀ ਤਾਂ ਦੇਣ ਆਏ ਆ ਜੀ ਐਸ ਜੀ ਐਮ ਸਾਹਿਬ ਨੂੰ ਕਿਉਂਕਿ ਉੱਥੇ ਫੈਕਟਰੀ ਦੇ ਵਿੱਚ ਉਹ ਸਾਰੀ ਦਾ ਕੰਮ ਹਜੇ ਵੀ ਚੱਲ ਰਿਹਾ ਹੈ ਜੇ ਕੰਮ ਬੰਦ ਕਰਨ ਤਰ੍ਹਾਂ ਤਾਂ ਨਹੀਂ ਤਾਂ ਇੱਕੋ ਵੀ ਕੋਈ ਬੜਾ ਤੇਜ ਐਕਸ਼ਨ ਲਵਾਂਗੇ ਅਸੀਂ ਜੇ ਨਾ ਕੰਮ ਬੰਦ ਕਰਾਇਆ ਜਿਹੜੀ ਫੈਕਟਰੀ ਲੱਗਣ ਜਾ ਰਹੀ ਆ ਉਹਦਾ ਕੀ ਕਰ ਜਿਹੜਾ ਨੁਕਸਾਨ ਆ ਤੁਹਾਨੂੰ ਕੀ ਨੁਕਸਾਨ ਨੇ ਉਹਦਾ ਨੁਕਸਾਨ ਤਾਂ ਇਹੋ ਉਹਨਾਂ ਕੈਂਸਰ ਵਰਗੀਆਂ ਬਿਮਾਰੀਆਂ ਲੱਗਣੀਆਂ ਸਾਡਾ ਪਾਣੀ ਜਿਹੜਾ ਧਰਤੀ ਅੰਦਰ ਥੱਲੇ ਆ ਉਹ ਪ੍ਰਦੂਸ਼ਿਤ ਹੋਣਾ ਹਵਾ ਪ੍ਰਦੂਸ਼ਣ ਹੋਣੀ ਆ ਸਾਡੀ ਤੇ ਹੁਣ ਇਹਦੇ ਨਾਲ ਦੀ ਗੰਦਾਰੀ ਸਿੱਖਾ ਲੱਗੀ ਹੋਈ ਆ ਜੀ ਰਾਜਪੂਤਾਂ ਉਥੇ ਪਤਾ ਹੀ ਤੁਹਾਨੂੰ ਕਿੰਨਾ ਮਾੜਾ ਹਾਲ ਆ ਉਹਨਾਂ ਦਾ ਵੋਟਾਂ ਦਾ ਬਾਈਕਟ ਕੀਤਾ ਯਾਰ ਕਿੰਨੇ ਕਿੰਨੇ ਪਿੰਡਾਂ ਵੱਲੋਂ ਕੀਤਾ ਜਾ ਰਿਹਾ ਵਾ तकरीबन ਆਨੇ ਦਾ ਆਨੇ ਦੇ 10 ਪਿੰਡ ਜੀ 10 ਪਿੰਡਾਂ ਨੇ ਵੋਟਾਂ ਦਾ ਬਾਈਕਟ ਅੱਜ ਜਥੇਬੰਦੀਆਂ ਵੀ ਤੁਹਾਡੇ ਨਾਲ ਆਈਆਂ ਨੇ ਕਿੰਨੀਆਂ ਕਿ ਜਥੇਬੰਦੀਆਂ ਨੇ ਜਿਹੜੀਆਂ ਕਾਂਗਰਸ ਸਾਰੀਆਂ ਜੀ ਜਨਮ ਮੋਰਚਾ ਸਭ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਨੇ ਹੁਣ ਤੁਸੀਂ ਮੰਗ ਪੱਤਰ ਦਿੱਤਾ ਹੈਗਾ ਜੇ ਮੰਗ ਪੱਤਰ ਦੇ ਵੀ ਤੁਸੀਂ ਆਏ ਕਿਹਾ ਵਾ ਵੀ ਜੇ ਫੈਕਟਰੀ ਬੰਦ ਕਰਾਈ ਜਾਵੇ ਜਿਹੜਾ ਕੰਮ ਹੋ ਰਿਹਾ ਉਹ ਬੰਦ ਕਰਾਇਆ ਜਾਵੇ ਅਗਰ ਨਹੀਂ ਹੁੰਦਾ ਤੇ ਅੱਗੇ ਕੀ ਸੰਘਰਸ਼ ਹੋਏਗਾ ਅੱਗੇ ਜੀ ਬਸ ਇਹ ਸੰਘਰਸ਼ ਲਾਵਾਂਗੇ ਜੇ ਮਤਲਬ ਨਾ ਇਹਨਾਂ ਨੇ ਪ੍ਰਸ਼ਾਸਨ ਨੇ ਬੰਦ ਕਰਾਇਆ ਹੁਣ ਸਾਡੀ ਐਕਸ਼ਨ ਕਮੇਟੀ ਸਾਨੂੰ ਫਿਰ ਗਾਈਡੈਂਸ ਦੇਊਗੀ ਅਸੀਂ ਫਿਰ ਆਪਣੇ ਤਰੀਕੇ ਨਾਲ ਬੰਦ ਕਰਾਵਾਂਗੇ ਅਸੀਂ ਮੂਹਰੇ ਬੰਦ ਕਰ ਦੇਣਾ ਉਹਦੇ ਮੂਹਰੇ ਬਹਿ ਜਾਣਾ ਅਸੀਂ ਫਿਰ ਰੰਨੇ ਲੱਗ ਹੁਣ ਉਹਦੀ ਸਾਈਡ ਤੇ ਬੈਠੇ ਫਿਰ ਪ੍ਰੈਕਟਿਕ ਕਰਾਉਦੇ ਵਿੱਚ ਮਿਟਾਂਗੇ ਅਸੀਂ ਫਿਰ ਮੇਲ ਸਿੰਘ ਮੁਸਕਵਾਨ ਅੱਜ ਮੰਗ ਪੱਤਰ ਦੇਣ ਆਏ ਉਹ ਸਮਰਾਲੇ ਕੀ ਕਹਿਣਾ ਚਾਹੁੰਗੇ ਜੀ ਅਸਲੀਆਂ ਸਰ ਮੰਗ ਪੱਤਰ ਹੈ ਜੀ ਬਾਇਓ ਗੈਸ ਫੈਕਟਰੀ ਸਾਡੇ ਕੋਲ ਲੱਗ ਰਹੀ ਹੈ ਜੀ ਅਸੀਂ 1.5 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਬਹੁਤ ਲੰਬਾ ਸਮੇਂ ਹਾਲੇ ਪ੍ਰਸ਼ਾਸਨ ਫਿਲਹਾਲ ਕਰਦਾ ਕੁਝ ਨਹੀਂ ਜਾਂ ਸਰਕਾਰ ਨੂੰ ਵੀ ਕਿਹਾ ਜੀ ਐਮਐਲਏ ਸਾਹਿਬ ਨੂੰ ਵੀ ਕਿਹਾ ਪਹਿਲਾਂ ਅਸੀਂ ਧਰਨਾ ਲਾਇਆ ਸੀ ਰੋਡ ਦੇ ਉੱਤੇ ਚਾਰ ਪੰਜ ਦਿਨ ਮਰ ਰੋਡ ਤੇ ਧਰਨਾ ਪ੍ਰਸ਼ਾਸਨ ਨੇ ਚੁੱਕਤਾ ਪਰ ਹੁਣ ਫੇਰ ਅਸੀਂ ਉਮੀਦ ਸੀਗੀ ਵੀ ਸ਼ਾਇਦ ਇਹਨੂੰ ਪ੍ਰਸ਼ਾਸਨ ਬੰਦ ਕਰਾ ਦੇ ਤੇ ਬੰਦ ਕਰਾ ਦੂਗਾ ਪਰ ਬੰਦ ਨਹੀਂ ਕਰਾਇਆ ਹੈਗਾ ਹੁਣ ਅਸੀਂ ਆਕ ਕੇ ਉੱਥੇ ਫੈਕਟਰੀ ਦੇ ਮੂਹਰੇ ਧਰਨਾ ਲਾ ਦਿੱਤਾ ਹੁਣ ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਚੱਲਨੇ ਆ ਵੀ ਉਹ ਫੈਕਟਰੀ ਨੂੰ ਬੰਦ ਕਰਾਇਆ ਜਾਵੇ ਉਹਦਾ ਕੰਮ ਬੰਦ ਕਰਾਇਆ ਜਾਵੇ ਜੇਕਰ ਇਹ ਬੰਦ ਨਹੀਂ ਕਰਾਉਂਦੇ ਤਾਂ ਅਸੀਂ ਆਉਣ ਵਾਲੇ ਦਿਨ ਬੱਚਿਆਂ ਸਮੇਤ ਫੈਕਟਰੀ ਦੇ ਮੂਹਰੇ ਬੈਠਾਂਗੇ ਜੇ ਉਹਦਾ ਕੰਮ ਨਹੀਂ ਚਾਲੂ ਕਰਵਾਉਂਦੇ। ਇਹ ਹੀ ਅਸੀਂ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ। ਪਰ ਇੱਕ ਅਸੀਂ ਇੰਨਾ ਕੁਛ ਕੀਤਾ ਸਾਡੇ ਤਿੰਨ ਪਿੰਡ ਬਕਾਊ ਦੇ ਬੋਰਡ ਲਾਏ ਹੋਏ ਨੇ। ਕੋਈ ਸਾਡੇ ਪਿੰਡ ਖਰੀਦਣ ਨੂੰ ਤਿਆਰ ਨਹੀਂ, ਕੋਈ ਜ਼ਮੀਨ ਖਰੀਦਣ ਨੂੰ ਤਿਆਰ ਨਹੀਂ ਕਿਉਂਕਿ ਹਰ ਇੱਕ ਵਪਾਰੀ ਡਰਦਾ ਹੈ ਵੀ ਇੰਨੀ ਵੀ ਜਗ੍ਹਾ 'ਚ ਮੈਂ ਜਾਊਂਗਾ ਮੇਰਾ ਨੁਕਸਾਨ ਹੋਊਗਾ। ਹਰੇਕ ਬੰਦਾ ਪੈਸੇ ਇਨਵੈਸਟ ਕਰਨ ਤੋਂ ਡਰਦਾ ਕਿ ਮਾੜੀ ਜਗ੍ਹਾ ਕੋਈ ਇਨਵੈਸਟਰੀ ਕਰਦਾ। ਉਧਰ ਮੁਸ਼ਕਿਲ ਨਾ ਹੋਣਾ, ਹਵਾ ਪਾਣੀ ਖਰਾਬ ਹੋਣਾ। ਇਹਦੇ ਨਾਲ ਵੀ ਕੰਗਰਾਲੀ ਫੈਕਟਰੀ ਚੱਲਦੀ ਆ, ਉੱਥੇ ਵਿజిਟ ਕਰਵਾਤਾ, ਪ੍ਰਸ਼ਾਸਨ ਦਾ ਕਰਵਾਤਾ। ਚਾਰ ਖੂਬ ਬਣੇ ਹੋਏ ਨੇ ਪਾਣੀ ਨੂੰ ਥੱਲੇ ਧਰਤੀ 'ਚ ਪਾਉਂਦੇ ਆ। ਹਵਾ ਪਾਣੀ ਖਰਾਬ ਹੁੰਦਾ ਪਰ ਪ੍ਰਸ਼ਾਸਨ ਦੇ ਮੈਂ ਕਹਿੰਦਾ ਵੀ ਕੰਤ ਜੂਨ ਹੀ ਸਰਕੇ। ਤੁਸੀਂ ਵੋਟਾਂ ਦਾ ਬਾਈਕਾਟ ਕੀਤਾ ਵਾ। ਇਹ ਤੁਹਾਡੇ ਨਾਲ ਕਿਸੇ ਵੀ ਪਾਰਟੀ ਨੇ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਵੀਰ ਜੀ ਕਿਸੇ ਪਾਰਟੀ ਨੇ ਕੰਨੈਕਟ ਕਰਿਆ ਅਜੇ ਤੱਕ? ਕਿਉਂਕਿ ਮੈਨੂੰ ਲੱਗਦਾ ਵੀ ਸ਼ਾਇਦ ਸਾਡੀਆਂ ਵੋਟਾਂ ਦੀ 10-15 ਮਿੰਟਾਂ ਦੀ ਵੋਟਾਂ ਦੀ ਲੋਡ ਹੈ ਨਹੀਂ ਕਿਸੇ ਵੀ ਪਾਰਟੀ ਨੂੰ ਹਜੇ ਤੱਕ ਨਾ ਮੌਜੂਦਾ ਸਰਕਾਰ ਨੂੰ ਨਾ ਹੋਰ ਪਾਰਟੀਆਂ ਨੂੰ ਨਾ ਕੋਈ ਸਾਡੀ ਸਾਰ ਲੈਂਦਾ ਦੇਖੋ ਪੰਜਾਬ ਦੇ ਵਿੱਚ ਹਲਾਤ ਕੀ ਨੇ ਕਹਨ ਨੂੰ ਉਹ ਵੀ ਹਰੇਕ ਦੀ ਸੁਣਵਾਈ ਹੁੰਦੀ ਆ ਆ ਤੁਸੀਂ ਆਵਾਮ ਦੇਖ ਲਓ ਵੀ ਕਿੰਨਾਗਾ ਕਿੰਨੇ ਕੁ ਲੋਕੀ ਸੀ ਮੀਡੀਆ ਵੀ ਆਵਾਜ਼ ਬਚਾ ਰਿਹਾ ਪਰ ਕਿਸੇ ਪ੍ਰਸ਼ਾਸਨ ਦੇ ਜਾਂ ਕਿਸੇ ਅਫੀਸਰ ਦੇ ਕੰਨ ਤੇ ਚੁੰਨੀ ਸਰਕਦੀ ਪলিউਸ਼ਨ ਬੋਰਡ ਜਿਹੜਾ ਇਹ ਜਿਹਾਂ ਮਤਲਬ ਦੰਦਾ ਇਹਨਾਂ ਨੂੰ ਲਾਉਣ ਲਈ ਪਰਮਿਸ਼ਨ ਆ ਮੈਂ ਸਮਝਦਾ ਵੀ ਉਹ ਉਹਨੂੰ ਉਹ ਸੋਚਣਾ ਜ਼ਾਇਦਾ ਵੀ ਆਉਣੇ ਵਾਲੇ ਟਾਈਮ 'ਚ ਕੀ ਹੋਊਗਾ ਕਿ ਨੇਵੀਅਰ ਗਰਾਸ ਕਹਿੰਦੇ ਆ ਉਹ ਲੈ ਕੇ ਤਾਂ ਕਿਹਨੇ ਆਉਣਾ ਹੈ ਉਹਦੇ 'ਚ ਕਿੰਨੇ ਨਦੀਨ ਨਾਸ਼ਕਰ ਜੋ ਕਿੰਨੇ ਨਦੀਨ ਆਉਣੇ ਆ ਜੋ ਲੁਧਿਆਣਾ ਪੀਜੂ ਵਾਲੇ ਵੀ ਨੇ ਉਹ ਕੀ ਸੋਚਦੇ ਆ ਕੋਸਾ ਰਿਜ਼ਲਟ ਨਹੀਂ ਹੈਗਾ ਯਾਨੀ ਆਉਣ ਵਾਲੇ ਟਾਈਮ 'ਚ ਰਿਜ਼ਲਟ ਇੰਨਾ ਮਾੜਾ ਜਿਵੇਂ ਆਪਾਂ ਇੱਕ ਵਾਰੀ ਕਣਕਬਾੜੋਂ ਮਗਾਈ ਸੀ ਕਾਂਗਰਸ ਕੂਟੀ ਆਪਾਂ ਕਹਿੰਨੇ ਵੀ ਆਈ ਸੀ ਜਿਹਦੇ ਨੁਕਸਾਨ ਨੇ ਇਦਾਂ ਇਹ ਵੀ ਨਦੀਨ ਆਉਣਾ ਨਾ ਉਹਦੇ ਕੋਈ ਪੀਜੂ ਲੁਧਿਆਣਾ ਕਿਉਂਕਿ ਸਾਰੇ ਆਫੀਸਰ ਇੱਕੋ ਸਰਕਾਰ ਦੇ ਥੱਲੇ ਕੰਮ ਕਰਦੇ ਆ ਸਰਕਾਰ ਦੇ ਕਹਿੰਦੇ ਸਾਰਾ ਕੰਮ ਹੋ ਰਿਹਾ ਕੋਈ ਏਰੀਆ ਚ ਲੋਕਾਂ ਦੀ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ ਅੱਜ ਜਿਹੜੇ ਮੰਗ ਪੱਤਰ ਦਿੱਤਾ ਵਾ ਕਿਹਨੂੰ ਕਿਹਨੂੰ ਦਿੱਤਾ ਗਿਆ ਵਾ ਇਹ ਅਸੀਂ ਅਸਲੀਆ さん ਨੂੰ ਦਿੱਤਾ ਜੀ ਇਹਨਾਂ ਦੇ ਉਤਾਰੇ ਜਿਵੇਂ ਐਸਐਸਪੀ ਸਾਹਿਬ ਨੂੰ ਭੇਜਿਆ ਡਿਪਟੀ ਸਾਹਿਬ ਨੂੰ ਭੇਜਿਆ ਐਸਐਚਓ ਸਾਹਿਬ ਨੂੰ ਭੇਜਿਆ ਡੀਸੀ ਸਾਹਿਬ ਨੂੰ ਭੇਜਿਆ ਕਿੰਨੇ ਕ ਜਥੇਬੰਦੀਆਂ ਤੁਹਾਡੇ ਨਾਲ ਨੇ ਸਾਡੇ ਨਾਲ ਹੀ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਨੇ ਕੋਈ ਮਜਬੂਰ ਸ਼ਗਰ ਕਮੇਟੀ ਇੱਥੀਆਂ ਨਹੀਂ ਉਹ ਨਾਲ ਨੇ ਜੀ ਉਹ ਲੋਕਲ ਜਿਹੜੀਆਂ ਜਿੰਨਾਂ ਸਮਾਂ ਬੁਲਾਈ ਆਲੀਆਂ ਨੇ ਉਹ ਸਾਡੇ ਨਾਲ ਨੇ ਪਰ ਪ੍ਰਸ਼ਾਸਨ ਦੇਖੋ ਹੁਣ ਕੀ ਕਹਿੰਦਾ ਅੱਜ ਮੰਗ ਪੱਤਰ ਦੇ ਚੱਲਣੇ ਜਿਸ ਤੋਂ ਬਾਅਦ ਸਾਡੇ ਐਕਸ਼ਨ ਕਮੇਟੀ ਦਾ ਕੀ ਫੈਸਲਾ ਆਊ ਜਾਂ ਸੱਤ ਘੜੇ ਵਿਚਾਰਾਂਗੇ ਉਹਦੇ ਅਕੋਰਡਿੰਗ ਫਿਰ ਐਸਡੀਐਮ ਸਮਰਾਲਾ ਨੇ ਤੁਹਾਨੂੰ ਕੀ ਅਭਿਸ਼ਾਸ਼ਣ ਦਿੱਤਾ ਬਾਹਰ ਉਹਨਾਂ ਨੇ ਕਿਹਾ ਜੀ ਵੀ ਭੇਜਾਂਗੇ ਜੋ ਵੀ ਉਧਰੋਂ ਅਨਾਉਂਸ ਹੁੰਦਾ ਹੈ ਡੀਸੀ ਸਾਹਿਬ ਵੱਲੋਂ ਜੋ ਉੱਪਰੋਂ ਉਹ ਤੁਹਾਨੂੰ ਸ਼ਾਮ ਨੂੰ ਜਾਂ ਕੱਲ੍ਹ ਤੱਕ ਦੱਸ ਦਗਾ ਹਾਂਜੀ ਕੀ ਨਾਮ ਹੈ ਮਾਲਵਿੰਦਰ ਸਿੰਘ ਸਰਮੱਤ ਮੁਸ਼ਕਵਾਤੋ ਜੀ ਜਿਹੜਾ ਮੰਗ ਪੱਤਰ ਦੇਣਾ ਹੈ ਕੀ ਅਸਵਾਨੀ ਇਹ ਐਸੀ 2 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਲਗਾਤਾਰ ਸਾਡੋ ਗੈਸ ਪਲੈਨ ਲੱਗ ਰਿਹਾ ਪਿੰਡ ਅਸੀਂ ਪਹਿਲਾਂ ਮੰਨ ਲਓ ਬਹੁਤ ਵਾਰੀ ਮੰਗ ਪੱਤਰ ਪਹਿਲਾਂ ਵੀ ਦੇ ਚੁੱਕੇ ਹਾਂ ਹੁਣ ਅਸੀਂ 2-3 ਮਹੀਨੇ ਪਹਿਲਾਂ ਸਾਡੇ ਪਿੰਡ ਤੇ ਘਰ ਬਕਾਊ ਕੀਤੇ ਸੀ ਇਸ ਗੈਸ ਫੈਕਟਰੀ ਲੱਗਣ ਕਰਕੇ ਨਾ ਕੋਈ ਘਰ ਨਾ ਕੋਈ ਜ਼ਮੀਨ ਕੋਈ ਵੀ ਲੈਣ ਨੂੰ ਤਿਆਰ ਨਹੀਂ ਇਥੇ ਬੋਟਾ ਦਾ ਵੀ ਬਾਈਕਾਟ ਕੀਤਾ ਬੋਟਾ ਦਾ ਬਾਈਕਾਟ ਸੀ 3-4 ਪਿੰਡਾਂ ਨੇ ਕਰਤਾ ਜੀ ਬਾਕੀ 10-12 ਪਿੰਡ ਹੋਰ ਕਰਨ ਨੂੰ ਤਿਆਰ ਨਹੀਂ ਅੱਜ ਕਿੰਨੇ ਕੁ ਜਿਹੜੇ ਸੀਗੇ ਲੋਕ ਆਏ ਸੀਗੇ ਤੁਹਾਡੇ ਨਾਲ ਕਿੰਨੇ ਕੁ ਜਥੇਬੰਦੀਆਂ ਸੀ ਜਿਹੜੀਆਂ ਐਸਡੀਐਮ ਸਮਰਾਲਾ ਨੂੰ ਮੰਗ ਪੱਤਰ ਦੇਣਾ ਹੈ ਲਗਭਗ 14 ਮਤਰਾ 14 ਮਤਰਾ ਜਥੇਬੰਦੀਆਂ ਸੀ ਜੀ ਸਮਾਜ ਭਲਾਈ ਵਾਲੇ ਸੀ ਵਿੱਚ ਜੀ ਕਿੰਨੇ ਕੁ ਪਿੰਟ ਤੁਹਾਡੇ ਨਾਲ ਸੀਗੇ ਅੱਜ ਸਾਡੇ ਨਾਲ ਜੀ ਲਗਭਗ 15 ਪਿੰਡਾਂ ਦੇ ਲੋਕ ਸੀ ਜੀ ਅਗਰ ਤੁਹਾਡੇ ਜੇ ਫੈਕਟਰੀ ਨਹੀਂ ਬੰਦ ਹੁੰਦੀ ਹੈਗੀ ਅਗਲਾ ਕੀ ਸੰਘਰਸ਼ ਹੋਏਗਾ ਅਗਲਾ ਸੰਘਰਸ਼ ਜੀ ਦੇਖੋ ਜੀ ਅਸੀਂ ਸ਼ਾਂਤਮਈ ਬੈਠੇ ਆਂ ਜੇਕਰ ਉਹਨਾਂ ਦਾ ਕੰਮ ਬੰਦ ਨਹੀਂ ਕਰਾਇਆ ਤਾਂ ਸਾਨੂੰ ਅਗਲਾ ਸਖਤ ਕਦਮ ਚੁੱਕਣਾ ਪਊਗਾ ਇਹਦੇ ਨਾਲ ਦੀਆਂ ਜੀ ਫੈਕਟਰੀਆਂ ਪਹਿਲਾਂ ਜਿੱਥੇ ਲੱਗੀਆਂ ਜਮ ਕੇ ਘਰਾਲੀ ਰਾਜਪੂਤਾਂ ਪਲਾਟ ਚੱਲ ਰਿਹਾ ਉੱਥੇ ਵੀ ਬੰਦ ਕਰਾਉਣ ਵਾਸਤੇ 10-12 ਪਿੰਡਾਂ ਦਾ ਧਰਨ ਲੱਗ ਚੁੱਕਿਆ ਕਿਉਂਕਿ ਉੱਥੋਂ ਹੀ ਜ਼ਿਆਦਾਤਰ ਪਤਾ ਲੱਗਿਆ ਵੀ ਇਹਦਾ ਬਾੜਣਾ ਨਹੀਂ ਹੈ ਵੀ ਇੰਨਾ ਇੰਨਾ ਮੁਸਕਲ ਨਾਲ ਗੰਦ ਆਉਣਾ ਇੱਥੇ ਕੋਈ ਅੰਤ ਨਹੀਂ ਪਾਣੀ ਸਾਡਾ ਜੀ ਪਾਣੀ ਖਰਾਬ ਹੋਣਾ ਪਾਣੀ ਉੱਥੇ ਪਾਉਂਦੇ ਫੜੇ ਨੇ ਘੰਗਰਾਲੀ ਅਸੀਂ ਵਿੱਚ ਹਵਾ ਸਾਡੀ ਖਰਾਬ ਹੋਣੀ ਹੈ 24 ਘੰਟੇ ਮੁਸਕਲ ਵਿੱਚ ਕੌਣ ਰਹੂਗਾ ਨੁਕਸਾਨ ਨੁਕਸਾਨ ਫੈਲੋ ਗਿਆ ਨਹੀਂ ਇਹਦੇ ਨਾਲ ਇਹਦੇ ਨਾਲ ਦੀਆਂ ਜੀ ਫੈਕਟਰੀਆਂ ਵਿੱਚ ਆਪਣੇ ਲੁਧਿਆਣਾ ਜ਼ਿਲ੍ਹੇ ਵਿੱਚ ਪੰਜ ਜਗ੍ਹਾ ਧਰਨ ਲੱਗ ਚੁੱਕੇ ਨੇ ਪਹਿਲਾਂ ਤਾਂ ਐਸੀ ਵੀ ਚਲੋ ਮੁਸਕਾਬਾਦ ਵਾਲੇ ਜਾਂ ਖੀਨੀਆ ਵਾਲੇ ਕੱਲੀ ਰੌਲਾ ਪਾਉਂਦੇ ਨੇ ਟੱਪਰੀਆਂ ਵਾਲੇ ਹੁਣ ਤਾਂ ਜੀ ਪੰਜ ਜਗ੍ਹਾ ਧਰਨ ਲੱਗ ਚੁੱਕੇ ਨੇ ਜਿੱਦੇ ਫੈਕਟਰੀਆਂ ਇੱਕ ਤਾਂ ਚੱਲਦੀ ਐ ਘਨਾਲੀ ਰਾਜਪੂਤਾਂ ਬਾਕੀ ਨਿਰਮਾਣ ਦੀ ਇੰਨੇ ਜੇ ਉੱਥੇ ਹੁਣ ਤੁਸੀਂ ਲੋਕਾਂ ਨੇ ਧਰਨ ਲਾ ਲੇ ਉਹਨੇ ਬੰਦ ਹੋਣੀਆਂ ਸਾਰੀਆਂ ਹੋਣੀਆਂ ਹੁਣ ਜਿਹਦਾ ਮੰਗ ਪੱਤਰ ਦਿੱਤਾ ਗਿਆ ਵਾ ਕੀ ਉਹਦੇ ਵਿੱਚ ਲਿਖ ਕੇ ਦਿੱਤਾ ਤੁਸੀਂ ਜਾਂ ਕੀ ਮੰਗਦਾ ਸੀ ਉਹਦੇ ਵਿੱਚ ਅਸੀਂ ਮਦਦ ਨੂੰ ਇਹੀ ਲਿਖ ਕੇ ਦਿੱਤਾ ਗਿਆ ਵੀ ਉਹਦਾ ਕੰਮ ਚੱਲਦੀ ਹੋਈ ਅਲਦੀ ਬੰਦ ਕਰਾਇਆ ਜਾਵੇ ਉੱਥ ਕੋਈ ਲੋਕ ਸਾਕਤ ਵਾਸਤੇ ਫੈਸਲਾ ਲੈਣ ਵਾਸਤੇ ਖੁਦ ਮਜਬੂਰ ਹੋ ਜਾਂਦੇ ਹਾਂ ਬੋਟਾਂ ਦਾ ਬਾਈਕਾਟ ਕੀਤਾ ਗਿਆ ਤੁਹਾਡੇ ਨਾਲ ਕਿਸੇ ਵੀ ਜਿਹੜੇ ਆਗੂ ਨੇ ਉਹਨਾਂ ਵੱਲੋਂ ਕੋਈ ਸੰਪਰਕ ਕੀਤਾ ਨਹੀਂ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ